ਦਿਮਾਗ 'ਚ ਫਤੂਰ ਸੀ ਨਾ ਉਹਦੇ, ਉਹ ਦਿਮਾਗ ਦਾ ਉਹ ਫਤੂਰੇ ਦੇਵਤਿਆਂ ਦੇਵਤਿਆਂ ਦੇ ਵੀ ਫਤੂਰੇ ਸੀ, ਹੋਰ ਕੀ ਸੀ? ਫਤੂਰ ਇਹਨਾਂ ਦੇ ਸੀ, ਫਤੂਰ ਫਤੂਰ ਵਾਲਿਆਂ ਦੀ ਲੜਾਈ ਸੀ। ਇਹਨਾਂ ਦੇ ਵਿੱਚ ਇਹ ਵਾਧਾ ਸੀ, ਇਹ ਕਹਿੰਦੇ ਸੀ ਸਾਬਤ ਕਰੋ ਰੱਬ ਹੁੰਦਾ, ਉਹ ਸਾਬਤ ਕਰ ਨਹੀਂ ਸਕਦੇ, ਤਾਂ ਜਿੱਤ ਜਾਂਦੇ ਸੀ। ਵਰਨਾ ਇਹਨਾਂ ਕੋਲ ਵਿਚਾਰਿਆਂ ਕੋਲ ਕੀ ਸੀ? ਇਹ ਤਾਂ ਇਹ ਕਹਿੰਦੇ ਸੀ ਤੁਸੀਂ ਸਾਬਤ ਕਰੋ। ਉਹਨਾਂ ਦੇ ਸਾਰਾ ਵਰਡਨ ਸੀ ਦੇਵਤਿਆਂ ਤੇ, ਇਹਨਾਂ ਦੇ ਤਾਂ ਕੋਈ ਵਰਡਨ ਹੀ ਨਹੀਂ ਸੀ। ਬੋਝ ਤਾਂ ਉਹਨਾਂ ਦੇ ਸਿਰ ਤੇ ਸੀ ਸਾਰੇ ਵੀ ਸਾਬਤ ਕਰੋ, ਤੁਸੀਂ ਕਰੋ, ਬਸ ਅਸੀਂ ਤਾਂ ਬੈਠੇ ਹਾਂ ਸੁਣਨ ਨੂੰ। ਉਹਨਾਂ ਕੋਲ ਸਾਬਤ ਕਰਨ ਨੂੰ ਹੈ ਕੁਝ ਨਹੀਂ ਸੀ, ਭੱਜ ਲੈਂਦੇ ਸੀ। ਹਾਂਜੀ।
ਮੁੰਡ ਹੈ ਤੁੰਡ ਹੈ ਰੁੰਡ ਹੈ ਚੀਰ ਪਲਾਨ ਕੇ ਕਾਣ ਧਸੀ ਬਸੁਧਾ ਮੈਂ।
ਰੁੰਡ ਹੈ ਮੁੰਡ ਹੈ ਤੁੰਡ ਹੈ ਚੀਰ,
ਪਲਾਨ ਕੇ ਕਾਣ ਧਸੀ ਬਸੁਧਾ ਮੈਂ।
ਮੁੰਡ ਹੈ ਰੁੰਡ ਹੈ ਤੁੰਡ ਹੈ ਚੀਰ, ਮੁੰਡ ਪਰ ਸਿਰ ਚ ਮਾਰੀ।
ਪਲਾਨ ਕੇ ਕਾਣ ਧਸੀ ਬਸੁਧਾ ਮੈਂ।
ਫੇਰ ਆ ਜਿਹੜਾ ਸਿਰ ਤੋਂ ਬਿਨਾਂ ਸਰੀਰ ਹੈ, ਇਹ ਇਹ ਕਟਿਆ। ਮੁੰਡਾ ਹੈ ਰੁੰਡ, ਰੁੰਡ ਹੁੰਦਾ ਸਰੀਰ ਦੇ ਬਿਨਾਂ, ਸਿਰ ਸਿਰ ਤੇ ਬਿਨਾਂ ਸਰੀਰ। ਮੁੰਡਾ ਹੈ ਰੁੰਡ ਹੈ ਤੁੰਡ ਹੈ ਚੀਰ,
ਪਲਾਨ ਕੇ
ਪਲਾਣ ਕਕਾਣ ਤਸੀ ਮਸਦਾ। ਸਾਰਾ ਜਿਹੜਾ ਸਰੀਰ ਦੇ ਉੱਤੇ ਹੋਰ ਸੀ ਨਾ ਕਬਚਾ ਕੁਬਚਾ ਸਭ ਸਭ ਚੀਰਤੀਆਂ। ਸੰਤੋਖ ਵੀ ਘਟਤਾ ਉਹਦਾ, ਭਾਵੇਂ ਉਹਦੇ ਸਾਰੇ ਗੁਣ ਘਟਤੇ, ਗੁਣ ਵੀ ਹੁੰਦੇ ਨੇ ਆਦਮੀ। ਪਲਾਣ ਕਕਾਣ ਤਸੀ ਬਸਦਾ ਮੈਂ, ਧਰਤੀ ਤੱਕ ਤਸਾਤੀ ਲਿਆ। ਇਹ ਜਿਹੜਾ ਤੇਰਾ ਹੈ ਨਾ ਗਿਆਨ, ਇਹ ਧਰਤੀ ਦੇ ਵਿੱਚ ਮਿਲ ਜਾਣ ਵਾਲਾ, ਇਹ ਸੰਸਾਰੀ ਗਿਆਨ ਹੈ। ਇਹ ਸੰਸਾਰ ਤੱਕੇ ਸੀਮਤ ਹੈ। ਤੋਂ ਸੰਸਾਰ ਤੋਂ ਗਾਹਾਂ ਦੀ ਗੱਲ ਕਰ, ਇਹ ਧਰਤੀ ਤੋਂ ਅੱਗੇ ਦੀ ਗੱਲ ਕਰ, ਧਰਤੀ ਦੀ ਗੱਲ ਨਾ ਕਰ, ਸੰਸਾਰੀ ਗੱਲ ਨਾ ਕਰ, ਸੰਸਾਰ ਤੇ ਗਾਹਾਂ ਦੀ ਗੱਲ ਕਰ ਕੋਈ ਜੇ ਹੈ, ਜੇ ਨਹੀਂ ਹੈ ਚੁੱਪ ਕਰ ਜਾ। ਸੰਸਾਰ ਤੋਂ ਅਗਲੀ ਗੱਲ ਦੱਸ ਕੋਈ। ਤੂੰ ਸਰੀਰ ਦੀ ਗੱਲ, ਧਰਤੀ ਦੀ ਗੱਲ ਸਰੀਰ ਦੀ ਗੱਲ ਹੁੰਦੀ ਹੈ, ਬਾਹਰਲੇ ਦੀ ਮਿੱਟੀ ਹੈ ਨਾ। ਮਾਟੀ ਕਿਹਨੂੰ ਕਹਿੰਦੇ ਨੇ? ਜੋ ਚੀਜ਼ ਮਿਟੀ ਜਾਂਦੀ ਹੈ ਉਹ ਮਾਟੀ ਬਣ ਜਾਂਦੀ ਹੈ। ਸਾਰੀਆਂ ਚੀਜ਼ਾਂ ਸ਼ਕਲਾਂ ਜਿੰਨੇ ਰੂਪ ਮਿਟੇ ਨੇ ਨਾ ਅੱਜ ਤੱਕ, ਜੋ ਰੂਪ ਮਿਟ ਗਿਆ ਤਾਂ ਹੀ ਕਿ ਮਾਟੀ ਮਾਟੀ ਹੋਈ ਇੱਕ।
ਹੋਈ ਏਕ।
ਸਰੀਰ ਕੀ ਮਿਟ ਗਿਆ ਰੂਪ, ਰੂਪ ਮਿਟਿਆ ਨਾ, ਬਿਨਸੇ ਕੋ ਰੂਪ ਜੋ ਬਿਨਸ ਗਿਆ ਮਿਟ ਗਿਆ, ਮਿਟ ਕੇ ਮਾਟੀ ਬਣਿਆ ਨਾ। ਇਹ ਸਭ ਮਿਟੀਆਂ ਹੋਈਆਂ ਰੂਹਾਂ, ਮਿਟੇ ਹੋਏ ਰੂਪਾਂ ਦੇ ਦੀ ਬਣੀ ਹੋਈ ਧਰਤੀ ਹੈ, ਤਾਂ ਇਹਦਾ ਨਾਮ ਮਾਟੀ ਹੈ। ਜੋ ਮਿਟ ਗਈਆਂ ਸਰੀਰ ਸ਼ਕਲਾਂ, ਉਹਨਾਂ ਦੀ ਮਿੱਟੀ ਇਕੱਠੀ ਹੋਈ ਹੋਈ ਹੈ, ਮਾਟੀ ਮਾਟੀ ਹੋਈ ਹੈ। ਤੂੰ ਮਾਟੀ ਦੀ ਗੱਲ ਕਰਦਾ, ਮਿਟਣ ਵਾਲੀ ਚੀਜ਼ ਦੀ ਗੱਲ ਕਰਦਾ। ਗੱਲ ਕਰ ਜਿਹੜੀ ਚੀਜ਼ ਰਹਿਣ ਵਾਲੀ ਹੈ ਹਮੇਸ਼ਾ, ਨਾ ਮਿਟਣ ਵਾਲੀ ਚੀਜ਼ ਦੀ ਗੱਲ ਕਰ। ਜਿਹੜਾ ਤੂੰ ਹੈ ਨਾ ਬੋਲਦਾ, ਇਹ ਮਿਟਣ ਵਾਲਾ ਨਹੀਂ। ਤੂੰ ਆਪਣੀ ਗੱਲ ਕਰ, ਛੱਡ ਮਿੱਟੀ ਦੀ ਗੱਲ, ਸਰੀਰ ਦੀ ਗੱਲ ਛੱਡ, ਆਪਣੀ ਗੱਲ ਕਰ।
ਤੂੰ ਮਿਟਣ ਵਾਲਾ ਨਹੀਂ, ਸਰੀਰ ਮਿਟਣ ਵਾਲਾ। ਤੂੰ ਆਪਣੀ ਗੱਲ ਕਰ, ਦੂਏ ਦੀ ਗੱਲ ਨਹੀਂ ਕਰੀਦੀ ਹੁੰਦੀ, ਗੱਲ ਕਰੀਦੀ ਆਪਣੀ। ਜਾਂ ਤੂੰ ਆਪਣੀ ਕਰ ਜਾਂ ਮੇਰੀ ਕਰ, ਜਿਹੜੇ ਬੋਲਦੇ ਆ ਇਹਨਾਂ ਦੀ ਗੱਲ ਕਰ, ਦੋਹਾਂ ਦੀ। ਸਾਜ਼ਾਂ ਦੀ ਗੱਲ ਨਾ ਕਰ, ਰਾਗੀਆਂ ਦੀ ਗੱਲ ਕਰ। ਸਾਜ਼ ਸਰੀਰ ਦਾ ਸਾਜ਼ ਹੈ ਜੋ ਹਮ ਜੰਤ ਬਜਾਵਤੇ। ਉਹ ਲੜਾਈ ਰਾਗੀਆਂ ਦੀ ਹੈ, ਸਾਜ਼ਾਂ ਦੀ ਹੈ। ਸਾਜ਼ ਤਾਂ ਇੱਕ ਦੂਜੇ ਦੇ ਬਦਲ ਕੇ ਤਾਂ ਵੀ ਇੱਕੋ ਜਿਹੀ ਗੱਲ ਹੈ। ਜੇ ਧਿਆਨ ਸਿੰਘ ਹਾਕੀ ਬਦਲ ਲੈਂਦੇ ਸੀ, ਫਿਰ ਕਿਹੜਾ ਧਿਆਨ ਸਿੰਘ ਗੋਲ ਨਹੀਂ ਸੀ ਕਰਦਾ, ਹਾਕੀ ਬਦਲ ਲੈਂਦੇ ਸੀ ਉਹਦੀ। ਵੀ ਇਹਦੀ ਹਾਕੀ 'ਚ ਕੋ ਲੱਗਿਆ ਹੋਇਆ। ਅੰਗਰੇਜ਼ ਕਹਿੰਦੇ ਵੀ ਇਹ ਕਹਿੰਦੇ ਇਹਦੀ ਹਾਕੀ ਨਾਲ ਪਰੇ ਹੁੰਦੀ ਹੋਈ ਨਹੀਂ, ਉਹਨੂੰ ਕੋਈ ਹਾਕੀ ਦੇ ਦੋ, ਉਹਨੂੰ ਕੀ ਫਰਕ ਪੈਂਦਾ ਸੀ ਬਈ। ਹਾਕੀ ਦੀ ਕੀ ਕਰਾਮਾਤ ਹੈ? ਕਰਾਮਾਤ ਉਹਦੇ ਹੱਥਾਂ 'ਚ ਹੈ। ਹਾਕੀ ਦੀ ਕੋਈ ਕਰਾਮਾਤ, ਸਰੀਰ ਦੀ ਕੋਈ ਕਰਾਮਾਤ ਨਹੀਂ। ਕਰਾਮਾਤ ਤਾਂ ਬੁੱਧੀ ਦੀ ਹੈ। ਅਕਲ ਦੀ ਗੱਲ ਕਰ, ਅਕਲ ਦੇ ਲੈਵਲ ਦੀ ਗੱਲ ਕਰ। ਹਾਂਜੀ।
ਇਉਂ ਜਬ ਦੈਂਤ ਹਤਿਓ ਬਰ ਚੰਡ ਸੋ, ਔਰ ਚਲਿਓ ਰਣ ਮੱਧ ਪਚਾਰੇ।
ਇਉਂ ਜਬ ਦੈਂਤ ਹਟਤੇ ਬਰ ਚੰਡ ਸੋ
ਔਰ ਚਲਿਓ ਰਣ ਮੱਧ ਪਚਾਰੇ।
ਔਰ ਚਲਿਓ ਰਣ ਮੱਧ ਪਚਾਰੇ। ਬਸ ਜਦ ਇਹ ਦੈਂਤ ਹਤਿਆ ਗਿਆ ਨਾ, ਇਹ ਵੀ ਮਾਰਿਆ ਗਿਆ। ਔਰ ਚਲਿਓ ਰਣ ਮੱਧ ਪਚਾਰੇ, ਹੋਰ ਸਾਰੇ ਖਿਸਕ ਲਏ ਫਿਰ ਉੱਥੋਂ।
ਪਚਾਰੇ। ਕੇਹਰ ਕੇ ਸਾਮੂਹੇ ਰਸਾਏ ਕੇ ਧਾਏ, ਕਹਿ ਘਾਏ ਤੋਂ ਤੀਨਕ ਝਾਰੇ।
ਪਰ ਜਿਹੜਾ ਕੋਈ ਆ ਗਿਆ ਮੂਹਰੇ ਕੇਹਰ ਦੇ, ਦੋ ਤਿੰਨ ਹੋਰ ਮਾੜੇ ਮੋਟੇ, ਉਹ ਝਾੜ ਕੇ ਜਦੇ ਬਿਠਾਲ ਤੇ। ਜਿਹਨੇ ਮਾੜੀ ਮੋਟੀ ਹੋਰ ਗੱਲ ਕੀਤੀ, ਇਹਦੇ ਚ ਸ਼ੰਕਾ ਰਹਿ ਗਈ, ਇਹਦੇ ਚ ਉਹ ਰਹਿ ਗਈ, ਉਹ ਵੀ ਝਾੜ ਕੇ ਬਿਠਾਲ ਤੇ। ਹਾਂਜੀ, ਦੋ ਤਿੰਨ ਕੁ ਝਾੜ ਤੇ।
ਸੋ ਕਾਏ ਤੋਂ ਤੀਨਕ ਝਾਰੇ।
ਹਾਂ,
ਚੰਡ ਲਈ ਕਰਵਾਰ ਸੰਭਾਰ ਹਕਾਰ ਕੈ, ਸੀਸ ਦਈ ਬਲ ਧਾਰੇ।
ਚੰਡ ਲਈ ਕਰਵਾਰ ਸੰਭਾਰ ਕੈ, ਹਕਾਰ ਕੇ ਸੀਸ ਦਈ ਬਲ ਝਾਰੇ।
ਬਲ ਧਾਰੇ।
ਫਿਰ ਤਲਵਾਰ ਫੜ ਲਈ, ਫਿਰ ਹਕਾਰ ਕੇ ਲਲਕਾਰ ਕੇ ਸਾਰਿਆਂ ਨੂੰ ਵੀ ਜਿਹੜਾ ਹੁਣ ਕੋਈ ਰਹਿੰਦਾ ਹੁਣ ਦੱਸ ਦੋ, ਫੇਰ ਨਾ ਕੱਲ ਨੂੰ ਕਿਉਂ ਘਰ ਜਾ ਕੇ।
ਜਾਏ
ਹਕਾਰ ਦਾ ਮਤਲਬ ਆਵਾਜ਼ ਦੇ ਕੇ ਸਾਰਿਆਂ ਨੂੰ, ਐਸ ਵਕਤ ਦੱਸ ਦੋ, ਲੰਗਰ ਵਰਤਦਾ, ਜਿਹਨੂੰ ਭੁੱਖ ਹੈ ਕੋਈ ਲੈ ਲਓ।
ਜਾਏ ਪਰ
ਫੇਰ ਲੰਗਰ ਹੋ ਜਾਣਾ ਬੰਦ, ਫਿਰ ਕਹੋਗੇ ਮੈਂ ਤਾਂ ਭੁੱਖਾ ਰਹਿ ਗਿਆ। ਜੇ ਕਿਸੇ ਦੇ ਅੰਦਰ ਗੱਠ ਹੈ ਨਾ, ਕੋਈ ਗੱਠ ਵਿੱਚ ਸੁੱਕਾ ਹੁੰਦਾ ਨਾ ਪ੍ਰਸ਼ਾਦ ਜਾਂ ਬਣਾਈ ਦਾ, ਜੇ ਗੱਠ ਰਹਿ ਜਾ ਆਟਾ ਹੀ ਰਹਿ ਜਾਂਦਾ, ਉਹ ਹੁਣ ਕਹਿ ਲਓ ਵਾਧੂ ਹੈ ਪਿਆ ਜਲ, ਹੁਣ ਪਾ ਦਿੰਦੇ ਉਹਨੂੰ ਗੱਠ ਨੂੰ ਭੰਨ ਕੇ ਸਾਰਾ ਹੋ ਜਾਊਗਾ ਇੱਕੋ ਹੀ। ਨਹੀਂ ਉਹਨੇ ਅੱਡੇ ਰਹਿ ਜਾਣਾ ਗੱਠ ਨੇ। ਇਹ ਦਲੀਲਾਂ ਦਾ ਪ੍ਰਸਾਦ ਨਹੀਂ ਵੀ ਚਾਸ ਦਾ ਭੁੱਖਾ ਰਹੂਗਾ, ਚਾਹ ਦਾ ਸਮੁੰਦਰ ਭਰਿਆ ਪਿਆ।
ਹਾਂਜੀ,
ਜਾਏ ਪਰਿਓ ਸਿਰ ਦੂਰ ਪਰਾਏ, ਜਿਉ ਟੂਟਤ ਅੰਬ ਬਿਆਰ ਕੇ ਮਾਰੇ।
ਬਸ ਐ ਸਰ ਜਾ ਪਿਆ ਦੂਰ ਜੀ, ਜਿਹੜਾ ਬੋਲਿਆ, ਜਿਵੇਂ ਜਾਂ ਹਨੇਰੀ ਚੱਲਦੀ ਅੰਬ ਦੂਰ ਜਾਂਦਾ ਟੁੱਟ ਕੇ, ਜਿਹੜਾ ਬੋਲਦਾ ਅੰਬ ਦੀ ਕੀ ਵਿਚਾਰੇ ਦੀ ਔਕਾਤ ਹੁੰਦੀ ਹੈ ਜੇ ਹਵਾ ਚੱਲਦੀ ਹੈ, ਉਹ ਹੋ ਜਾਂਦਾ ਟੁੱਟ ਕੇ। ਗਿਆਨ ਕੀ ਆਈ ਆਂਧੀ ਦੇਖੋ ਭਾਈ, ਗਿਆਨ ਦੀ ਆਂਧੀ ਆਉਂਦੀ ਹੈ, ਮਾੜੇ ਮੋਟੇ ਜਿਹੜੇ ਹੁੰਦੇ ਨੇ ਅੰਬ ਲਟਕਦੇ ਕਿਸੇ ਦੇ, ਉਹ ਜਾਂਦੇ ਨੇ ਹਨੇਰੀ ਟੁੱਟ ਕੇ ਆਪ ਹੀ ਟੁੱਟ ਜਾਂਦੇ ਨੇ। ਜਿਹੜੇ ਕਮਜ਼ੋਰ ਹੁੰਦੇ ਨੇ ਉਹ ਟੁੱਟ ਜਾਂਦੇ ਨੇ, ਨਹੀਂ ਟੁੱਟਦੇ ਉਹ ਵੀ ਇਹੋ ਜਿਹੇ ਹੁੰਦੇ ਨੇ, ਨਾ ਟੁੱਟਣ ਵਾਲੇ ਵੀ ਹੁੰਦੇ ਨੇ, ਟੁੱਟਣ ਵਾਲੇ ਵੀ ਹੁੰਦੇ ਨੇ। ਹਾਂਜੀ,
ਜਨ ਨਿਦਾਨ ਕੋ ਜੁਧ ਬਣਿਓ, ਰਣ ਦੈਂਤ ਸਮੂਹ ਸਭੇ ਉਠ ਧਾਏ।
ਬਸ ਕਹਿੰਦੇ ਹੁਣ ਆਖਰੀ ਪਲਾਂ ਤੇ ਆ ਗਿਆ ਜੰਗ, ਫੈਸਲਾ ਕੋਲ ਲੜਾਈ ਸ਼ੁਰੂ ਹੋ ਗਈ, ਨਿਦਾਨ ਕੋ ਯੁੱਧ ਬਣਿਓ, ਯੁੱਧ ਦਾ ਐਂਡ ਆ ਗਿਆ ਵੀ ਹੁਣ ਆਰ ਪਾਰ ਦੀ ਲੜਾਈ ਕਰਨੀ ਆ ਬਸ ਐਸੇ ਬਾਰ ਚ।
ਨਿਦਾਨ ਕੋ ਜੁਧ ਬਣਿਓ,
ਸਲਾਹ ਕਰਦੇ ਹੋਣੇ ਨਾ ਵਿੱਚ ਬੈਠੇ ਹੋਰ ਵੀ ਆਰ ਪਾਰ ਦੀ ਕਰ ਲਓ ਹੁਣ ਲੜਾਈ, ਇਕੱਠੇ ਹੋ ਕੇ ਇੱਕਦਮ
ਰਹਿਣ ਦੈਂਤ ਸਮੂਹ ਸਭੇ ਉਠ ਧਾਏ।
ਸਾਰੇ ਜਿਹੜੇ ਸੀ ਇਕੱਠੇ ਹੋ ਕੇ ਜੀ ਕੁਸਰ ਮੁਸਰ ਜਿਹੜੇ ਕਰਦੇ ਸੀ ਉੱਠ ਕੇ ਫੇਰ ਆ ਗਏ। ਹੂੰ
ਸਾਰ ਸੁਸਾਰ ਕੀ ਮਾਰ ਮਚੀ, ਤਬ ਕਾਇਰ ਛਾੜ ਕੇ ਖੇਤ ਪਰਾਏ।
ਬਸ ਫਿਰ ਭਿੜ ਗਈਆਂ, ਫਿਰ ਸਾਰ ਸੋ ਸਾਰ ਕੀ ਮਾਰ ਮੱਚੀ, ਫਿਰ ਅਕਲ ਨਾ ਅਕਲ ਤਲਵਾਰਾਂ ਭਿੜ ਗਈਆਂ, ਫਿਰ ਢਾਲ ਨਹੀਂ ਹੈਗੀ ਹੁਣ ਕਿਸੇ ਕੋਲ।
ਤਬ ਕਾਇਰ ਛਾੜ ਕੇ ਖੇਤ ਪਰਾਏ।
ਢਾਲ ਕੀ ਹੈ? ਢਾਲ ਸੰਤੋਖ ਦੀ ਹੁੰਦੀ ਹੈ ਜਾਂ ਤਾਂ ਢਾਲ ਜਾਂ ਫਿਰ ਸਰੀਰ ਦੀ ਹੁੰਦੀ ਹੈ। ਮਨਮੁਖ ਸਰੀਰ ਨੂੰ ਢਾਲ ਬਣਾਉਂਦੇ ਨੇ। ਲਓ ਜੀ, ਇਹਦੀ ਇਹਦੇ ਬਿਨਾਂ ਸਰੀਰ ਬਿਨਾਂ ਸਰਦਾ ਨਹੀਂ ਹੈ। ਭਾਈ ਜੇ ਸਰਦਾ ਹੁੰਦਾ ਜਨਮ ਕਿਉਂ ਲੈਂਦੇ ਸਾਰੇ? ਜਿਹੜੇ ਅਵਤਾਰ ਨੇ, ਜਿਹੜੇ ਗੁਰਮੁਖ ਨੇ, ਉਹਨਾਂ ਨੂੰ ਜਨਮ ਕਿਉਂ ਲੈਣਾ ਪੈਂਦਾ? ਫਰੀਦ ਨੂੰ ਜਨਮ ਕਿਉਂ ਲੈਣਾ ਪੈਂਦਾ? ਉਹ ਤਾਂ ਆਪ ਕਹਿੰਦਾ ਗੁਣ ਹੀ ਭਰਿਆ ਫਿਰ ਭਰਿਆ ਮੈਂ ਫਿਰਾਂ ਲੋਕ ਕਹਿਣ ਦਰਵੇਸ਼। ਗੁਨਾਹ ਕੀਤੇ ਸੀ ਤਾਂ ਤੁਰੇ ਫਿਰਦੇ ਆ, ਲੋਕ ਦਰਵੇਸ਼ ਕਹਿੰਦੇ ਨੇ, ਪਰ ਹੁਣ ਪਿਛਲਾ ਘਾਟਾ ਪੂਰਾ ਕਰ ਲਿਆ। ਜੇ ਸਰੀਰ ਦੀ ਲੋੜ ਨਾ ਹੁੰਦੀ, ਇਹਦੀ ਧਾਰਨ ਕਰਨ ਦੀ ਕਿਉਂ ਲੋੜ ਪੈਂਦੀ? ਕੀ ਲੋੜ ਸੀ? ਲੋੜ ਸੀ ਇਹਦੀ, ਪਰ ਇਹੋ ਜਿਹੀ ਵੀ ਲੋੜ ਨਹੀਂ ਸੀ ਵੀ ਸਰੀਰ 'ਚ ਫਸ ਕੇ ਰਹਿ ਜਾਓ। ਕਿਸ਼ਤੀ ਇਸ ਕਰਕੇ ਨਹੀਂ ਬਣਾਈ ਵੀ ਕਿਸ਼ਤੀ 'ਚ ਬਹਿ ਜਾਓ, ਹੁਣ ਗਾਹਾਂ ਤੁਰੋ ਹੀ ਨਾ। ਕਿਸ਼ਤੀ ਪਾਰ ਕਰ ਦੋ ਜਾਂ ਪਾਰ ਹੋ ਗਏ ਕਿਸ਼ਤੀ ਛੱਡ ਦੋ। ਜਾਂ ਰੇਲ ਆਪਣੇ ਚਲੀ ਜਾਂਦੀ ਹੈ ਨਾ, ਉਹ ਤਾਂ ਸੀਟ ਪਿੱਛੇ ਲੜਦਾ। ਜਦ ਦੋ ਦਿਨ ਦਾ ਸਫ਼ਰ ਹੈ ਜਾਂ ਇੱਕ ਦਿਨ ਦਾ ਸਫ਼ਰ ਹੈ, ਜਾਂ ਆ ਜਾਂਦਾ ਸਟੇਸ਼ਨ ਨਾ, ਪਹਿਲਾਂ ਹੀ ਉੱਠ ਖੜਦਾ, ਕਹਿੰਦਾ ਹੁਣ ਤੂੰ ਮੇਰੀ ਸੀਟ ਲੈ ਲੈ। ਪਹਿਲੇ ਉੱਠ ਖੜਦਾ ਇੱਕ ਸਟੇਸ਼ਨ ਪਹਿਲਾਂ ਹੀ, ਫਿਰ ਕਾਹਦੇ ਛੱਡ ਦਿੰਦਾ? ਪਤਾ ਵੀ ਹੁਣ ਸਰੀਰ ਨੂੰ ਨਹੀਂ ਪਰ ਐਂ ਛੱਡਦਾ। ਕਿਉਂ? ਸਫ਼ਰ ਜੇ ਤਾਂ ਸਟੇਸ਼ਨ ਆ ਜਾਓ ਤਾਂ ਛੱਡ ਦਿੰਦੇ ਨੇ, ਜਿਹਦਾ ਘਰ ਆ ਜਾਓ ਛੱਡ ਦਿੰਦੇ ਨੇ, ਜਿਹਦਾ ਘਰੇ ਨਹੀਂ ਹੈ ਕੋਈ ਉਹਨੇ ਛੱਡਣਾ ਕੀ ਹੈ ਰੇਲ ਨੂੰ।